Waheguru ji ਕਾ Khalsa, waheguru ji ਕੀ ਫਤਿਹ। ਅੱਜ Gurdwara ਸੱਚਖੰਡ ਈਸ਼ਰ ਦਰਬਾਰ ਫੂਲ ਖੁਰਦ ਰੋਪੜ ਵਿਖੇ ਈਸ਼ਰ ਹਰੀ ਮਾਨ ਸਰੋਵਰ ਦਾ ਲੈਂਟਰ ਪੈ ਰਿਹਾ ਹੈ। ਇੱਕ ਲੈਂਟਰ ਪਹਿਲੇ ਪੈ ਚੁੱਕਾ ਹੈ, ਇਹ ਦੂਸਰਾ ਲੈਂਟਰ ਸਟੀਲ ਦੀਆਂ ਤਾਰਾਂ ਬਹੁਤ ਮਜ਼ਬੂਤੀ ਨਾਲ ਪਾਇਆ ਜਾ ਰਿਹਾ ਹੈ, ਤਾਂ ਕਿ ਇਹਨਾਂ ਤਾਰਾਂ ਤੇ ਕੋਈ ਪਾਣੀ ਦਾ ਕੋਈ ਅਸਰ ਨਾ ਹੋਵੇ, ਪਾਣੀ 'ਚ ਖਰਾਬ ਨਾ ਹੋਵੇ। ਕਈ ਸਾਲਾਂ ਤੱਕ ਇਸੇ ਤਰ੍ਹਾਂ ਜੇ ਪਾਣੀ ਇਸ ਸਰੋਵਰ ਵਿੱਚ ਅਕਸਰਕਾਰ ਅੰਮ੍ਰਿਤ ਸਰੋਵਰ ਬਣਨਾ ਹੈ, ਸੁਰ ਸਰੋਵਰ ਵਿੱਚ ਪਾਣੀ ਖੜਨਾ ਹੈ, ਇਹ ਤਾਰਾਂ, ਇਹ ਲੈਂਟਰ ਬਿਲਕੁਲ ਖਰਾਬ ਨਹੀਂ ਹੋਵੇਗਾ। ਸੋ ਸੰਤ ਮਹਾਰਾਜ ਬਾਬਾ ਈਸ਼ਰ Singh ਮਹਾਰਾਜ ਰਾੜਾ Sahib ਵਾਲੇ, ਉਹਨਾਂ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ, ਬਖਸ਼ ਦੇ ਨਾਲ, ਰਹਿਮਤ ਦੇ ਨਾਲ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਇਹ ਮਾਨ ਸਰੋਵਰ, ਈਸ਼ਰ ਹਰੀ ਮਾਨ ਸਰੋਵਰ ਬਣਾ ਰਹੇ ਨੇ। ਤੇ ਮਹਾਂਪੁਰਸ਼ ਬਚਨ ਕਰਦੇ ਨੇ ਕਿ ਈਸ਼ਰ ਹਰੀ ਮਾਨ ਸਰੋਵਰ ਹੈ ਜੋ ਇਹਦੇ ਜੋ ਵੀ ਇਸ਼ਨਾਨ ਕਰੇਗਾ ਉਹਦੇ ਰੋਗ ਚਲੇ ਜਾਣਗੇ, ਦੁੱਖ ਚਲੇ ਜਾਣਗੇ, ਉਹ ਇੱਥੋਂ ਇਸ਼ਨਾਨ ਕਰਕੇ ਸੁਖੀ ਹੋ ਕੇ ਜਾਏਗਾ। ਸੋ ਸਾਰੀ ਕਿਰਪਾ ਵੱਡੇ ਮਹਾਰਾਜ ਬਾਬਾ ਈਸ਼ਰ Singh ਮਹਾਰਾਜ ਰਾੜਾ Sahib ਵਾਲਿਆਂ ਦੀਆਂ। ਮਹਾਂਪੁਰਸ਼ ਸਾਲਾਂ ਦੇ ਕੰਮ ਨੂੰ ਮਹੀਨਿਆਂ 'ਚ ਖਤਮ ਕਰ ਦਿੰਦੇ ਨੇ। ਜਿਵੇਂ ਦਰਬਾਰ Sahib Gurdwara ਸੱਚਖੰਡ ਈਸ਼ਰ ਫੂਲ ਖੁਰਦ ਵਿਖੇ ਦਰਬਾਰ Sahib ਬਣਾਉਣਾ ਕੀਤਾ, ਇਸੇ ਤਰ੍ਹਾਂ ਮਾਨ ਸਰੋਵਰ ਬੜੀ ਜਲਦੀ ਤਿਆਰ ਹੋ ਗਿਆ। ਇਸ ਮਾਨ ਸਰੋਵਰ ਤੇ ਬਹੁਤ ਹੀ ਵਧੀਆ ਚਿੱਟਾ ਮਾਰਬਲ ਸੰਗਮਰਮਰ ਬਹੁਤ ਵਧੀਆ ਲੱਗਣਾ ਹੈ, ਜੋ ਕਾਫੀ ਕੋਸਟਲੀ ਹੈ, ਜਿਹਦੀ ਬਹੁਤ ਜ਼ਿਆਦਾ ਕੀਮਤ ਹੈ, ਉਹ ਮਹਾਂਪੁਰਸ਼ਾਂ ਵੱਲੋਂ ਲਾਇਆ ਜਾਣਾ ਹੈ। ਸੋ ਮਹਾਰਾਜ ਮਹਾਂਪੁਰਸ਼ਾਂ ਦੀ ਸੰਤ ਬਾਬਾ ਮੋਹਨ ਸਿੰਘ ਜੀ ਨੂੰ ਲੰਬੀ ਲੰਬੀ ਉਮਰ ਕਰੇ, ਤੰਦਰੁਸਤੀ ਬਖਸ਼ੇ, ਦੇਹ ਬਖਸ਼ੇ, ਲੰਬੀ ਉਮਰ ਬਖਸ਼ੇ, ਜੋ ਸਾਰੇ ਸਥਾਨਾਂ ਦੀ ਸੇਵਾ ਕਰਾਉਂਦੇ ਨੇ। ਮੁਖੀ ਮਹਾਂਪੁਰਸ਼ ਨੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਤੋਂ ਬਾਅਦ ਜਿੰਨੇ ਵੀ ਸਥਾਨ ਹੈ, ਸਾਰੇ ਸਥਾਨਾਂ ਤੇ Guru ਕੇ ਲੰਗਰ ਚੱਲਦੇ ਨੇ, ਇਮਾਰਤਾਂ ਬਣਦੀਆਂ, ਕਮਰੇ ਬਣਦੇ ਐ, ਮਾਨ ਸਰੋਵਰ ਦਰਬਾਰ Sahib ਬਣ ਚੁੱਕੇ ਨੇ, ਸ਼ੈੱਡ ਬਣ ਰਹੇ ਨੇ, ਬਹੁਤ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਸੋ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਸੰਗਤਾਂ ਵੱਲੋਂ ਕੋਟਾਨ ਕੋਟਾਨ ਧੰਨਵਾਦ ਜੋ ਇੰਨੀਆਂ ਸੇਵਾ ਨਿਭਾ ਰਹੇ ਨੇ। ਸਾਰੀਆਂ ਸੰਗਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੀਆਂ ਹਨ। ਸਾਰੇ ਸੇਵਾਦਾਰ, ਜਿੰਨੇ ਵੀ ਸਥਾਨਾਂ ਦੇ ਸੇਵਾਦਾਰ ਹੈ, ਸਾਰੇ ਮਹਾਂਪੁਰਸ਼ਾਂ ਦੇ ਧੰਨਵਾਦੀ ਹੈ, ਰਿਣੀ ਹੈ। ਸੋ ਇਸੇ ਤਰ੍ਹਾਂ ਹੋਰ ਵੀ ਪਤਾ ਨਹੀਂ ਮਹਾਂਪੁਰਸ਼ਾਂ ਨੇ ਕਿੰਨੀਆਂ ਕੁ ਸੇਵਾਵਾਂ ਕਰਾਉਣੀਆਂ ਹਨ, ਬੇਅੰਤ ਬੇਅੰਤ ਸੇਵਾਵਾਂ ਚੱਲਣੀਆਂ ਹਨ। Waheguru ji ਕਾ Khalsa, waheguru ਜੀ ਕੀ ਫਤਿਹ।